ਥਾਪੀ ਨਾ ਮਰਵਾਇਆ ਕਰੋ, ਗੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel All Rounder 855 ਤੇ। ਲੈ ਕੇ ਆਏ ਹਾਂ ਵੀਡੀਓ Kabaddi tournament final result, ਜੋ ਕੱਲ 13 ਅਪ੍ਰੈਲ ਨੂੰ 12 ਜਗ੍ਹਾ ਤੇ Kabaddi tournament ਕਰਵਾਏ ਗਏ ਸਨ ਤੇ ਇਲੈਕਟ੍ਰਿਕ ਸਕੂਟਰੀਆਂ ਤੇ ਮੋਟਰਸਾਈਕਲ ਤੇ ਹੋਰ ਨਗਦ ਰਾਸ਼ੀਆਂ ਦੇ ਕੌਣ ਬੈਸਟ ਰੇਡਰ ਤੇ ਜਾਫੀ ਬਣਿਆ, ਤੇ ਪੂਰੀ ਵੀਡੀਓ ਦੇਖਿਓ ਤੇ ਪੂਰੀ ਜਾਣਕਾਰੀ ਦੇਵਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ Kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਆ। ਪਹਿਲੇ Kabaddi tournament ਦੀ ਗੱਲ ਕਰੀਏ ਤਾਂ ਪਹਿਲਾ Kabaddi tournament ਕੱਚਾ ਪੱਕਾ ਤਰਨ ਤਾਰਨ ਦੇ ਵਿੱਚ ਕਰਵਾਇਆ ਗਿਆ ਸੀ ਤੇ ਉੱਥੇ ਸੁਰ ਸਿੰਘ ਤੇ ਫਰੰਦੀਪੁਰ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ ਤੇ ਇਹਦੇ ਵਿੱਚੋਂ ਫਰੰਦੀਪੁਰ ਸੈਕੰਡ ਤੇ ਸੁਰ ਸਿੰਘ ਫਸਟ। ਅੱਗੇ ਗੱਲ ਕਰਦੇ ਹਾਂ ਸੁਰ ਸਿੰਘ ਤਰਨ ਤਾਰਨ Kabaddi tournament ਦੇ ਫਾਈਨਲ ਰਿਜ਼ਲਟ ਦੀ ਤੇ ਉੱਥੇ ਤਾਬਾ ਸੁਰ ਸਿੰਘ ਤੇ ਸੁਰ ਸਿੰਘ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ ਤੇ ਇਹਦੇ ਵਿੱਚੋਂ ਸੁਰ ਸਿੰਘ ਫਸਟ ਤੇ ਤਾਬਾ ਸੁਰ ਸਿੰਘ ਸੈਕੰਡ। ਅੱਗੇ ਗੱਲ ਕਰਦੇ ਹਾਂ ਫੱਕਰਸਰ ਸ੍ਰੀ ਮੁਕਤਸਰ ਸਾਹਿਬ Kabaddi tournament ਦੇ ਫਾਈਨਲ ਰਿਜ਼ਲਟ ਦੀ ਤੇ ਉੱਥੇ ਪਹਿਲਾ ਇਨਾਮ 51,000 ਤੇ ਦੂਜਾ ਇਨਾਮ 35,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ 11-11,000 ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਸੂਰੇਵਾਲ ਤੇ ਦੋਦੇ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਦੋਦਾ ਸੈਕੰਡ ਤੇ ਸੂਰੇਵਾਲਾ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਵੰਸ਼ ਸੂਰੇਵਾਲਾ, 7 ਕਬੱਡੀਆਂ ਪਾ ਕੇ 6 ਨੰਬਰ ਲਈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਪ੍ਰਭਜੋਤ ਬਰੀਵਾਲਾ, 6 ਟੱਚ ਲੈ ਕੇ 3 ਜੱਫੇ ਲਾਏ। ਅੱਗੇ ਗੱਲ ਕਰਦੇ ਢਿੱਲਵਾਂ ਕਪੂਰਥਲਾ Kabaddi tournament ਦੇ ਫਾਈਨਲ ਰਿਜ਼ਲਟ ਦੀ ਤੇ ਉੱਥੇ ਪਹਿਲਾ ਇਨਾਮ 51,000 ਤੇ ਦੂਜਾ ਇਨਾਮ 41,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ 15-15,000 ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਚੱਕ ਕਲਾਂ ਤੇ ਢਿੱਲਵਾਂ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਢਿੱਲਵਾਂ ਫਸਟ ਤੇ ਚੱਕ ਕਲਾਂ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਮੋਹਿਤ ਠੂਲਾ ਢਿੱਲਵਾਂ ਵਾਲਾ, 15 ਕਬੱਡੀਆਂ ਪਾ ਕੇ 15 ਨੰਬਰ ਲਈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਲੰਬੜ ਮਲਸੀਆਂ ਵਾਲਾ, 10 ਟੱਚ ਲੈ ਕੇ 4 ਜੱਫੇ ਲਾਏ। ਅੱਗੇ ਗੱਲ ਕਰਦੇ ਹਰਿਆਣਾ ਚੈਂਪੀਅਨਸ਼ਿਪ ਫਾਈਨਲ ਰਿਜ਼ਲਟ ਦੀ ਤੇ ਉੱਥੇ ਫਾਈਨਲ ਮੈਚ ਹੋਇਆ ਸੀ ਹਰਿਆਣਾ ਤੇ ਪੰਜਾਬ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਪੰਜਾਬ ਸੈਕੰਡ ਤੇ ਹਰਿਆਣਾ ਫਸਟ। ਅੱਗੇ ਗੱਲ ਕਰਦੇ ਹਾਂ ਆਜ਼ਾਦ Kabaddi club Auckland New Zealand Kabaddi cup ਦੇ ਫਾਈਨਲ ਰਿਜ਼ਲਟ ਦੀ ਤੇ ਉੱਥੇ ਫਾਈਨਲ ਮੈਚ ਹੋਇਆ ਸੀ ਆਜ਼ਾਦ Kabaddi ਕਲੱਬ ਤੇ ਹੈਸਟਿੰਗ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਹੈਸਟਿੰਗ ਦੀ ਟੀਮ ਸੈਕੰਡ ਰਹੀ ਤੇ ਆਜ਼ਾਦ Kabaddi ਕਲੱਬ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਪਾਲਾ ਘਲੋਟੀ ਵਾਲਾ, 15 ਕਬੱਡੀਆਂ ਪਾ ਕੇ 14 ਨੰਬਰ ਲਈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਇੰਦਰ ਤਲਵੰਡੀ ਵਾਲਾ, 15 ਟੱਚ ਲੈ ਕੇ 5 ਜੱਫੇ ਲਾਏ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਕੱਪ ਦਿੱਤੇ ਗਏ ਸਨ। ਅੱਗੇ ਗੱਲ ਕਰਦੇ ਹਾਂ ਬੂਲ ਲੁਧਿਆਣਾ Kabaddi tournament ਦੇ ਫਾਈਨਲ ਰਿਜ਼ਲਟ ਦੀ ਤੇ ਉੱਥੇ ਪਹਿਲਾ ਇਨਾਮ 25,000 ਤੇ ਦੂਜਾ ਇਨਾਮ 18,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਮੋਟਰਸਾਈਕਲ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਦੀਵਾਨਾ ਤੇ ਥਰਾਜ ਹਰਿਆਣੇ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਥਰਾਜ ਹਰਿਆਣਾ ਸੈਕੰਡ ਤੇ ਦੀਵਾਨਾ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਸੇਵਕ ਦਤਾਲ ਵਾਲਾ ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਜਸਨ ਭੂੰਦੜ ਵਾਲਾ। ਤੇ ਇੱਥੇ 75 ਕਿਲੋ ਦੇ ਮੈਚ ਕਰਵਾਏ ਗਏ ਸਨ।
ਅੱਗੇ ਗੱਲ ਕਰਦੇ ਗਿੱਦੜਵਿੰਡੀ Kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ 61,000 ਤੇ ਦੂਜਾ ਇਨਾਮ 41,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ 11-11 ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਗਿੱਦੜਵਿੰਡੀ ਤੇ ਧਨੌਰੀ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਧਨੌਰੀ ਫਸਟ ਤੇ ਗਿੱਦੜਵਿੰਡੀ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਭੋਲਾ ਧਨੌਰੀ ਵਾਲਾ ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਨੰਨੂ ਧਨੌਰੀ ਵਾਲਾ। ਅੱਗੇ ਗੱਲ ਕਰਦੇ ਨਿੱਕੇ ਘੁੰਮਣ ਗੁਰਦਾਸਪੁਰ Kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ 2.5 ਲੱਖ ਤੇ ਦੂਜਾ ਇਨਾਮ 1.5 ਲੱਖ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ 21-21 ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਘੁਮਾਣ ਤੇ ਐਸਜੀਪੀਸੀ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਐਸਜੀਪੀਸੀ ਫਸਟ ਤੇ ਘੁਮਾਣ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਲੱਡਾ ਵੱਲਪੁਰੀਆ ਤੇ ਗੱਗੂ ਕੜਿਆਣੇ ਵਾਲਾ, ਦੋਨਾਂ ਨੇ 9-9 ਕਬੱਡੀਆਂ ਪਾ ਕੇ 9-9 ਨੰਬਰ ਲਏ ਤੇ ਦੋਨੇ ਜੁਆਇੰਟ ਬੈਸਟ ਰੇਡਰ ਬਣੇ ਹੈਗੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਕੁਲਦੀਪ ਸ਼ਿਕਾਰ ਮਾਛੀਆਂ ਵਾਲਾ, ਪੰਜ ਜੱਫੇ ਲਾ ਕੇ ਬੈਸਟ ਜਾਫੀ ਬਣਿਆ। ਅੱਗੇ ਗੱਲ ਕਰਦੇ ਹਾਂ ਯੂਸਫਪੁਰ ਦਾਰੇਵਾਲ ਜਲੰਧਰ Kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ 1,21,000 ਤੇ ਦੂਜਾ ਇਨਾਮ 91,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ 51-51 ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਸੁਰਖਪੁਰ ਤੇ ਤਾਸਪੁਰ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਤਾਸਪੁਰ ਸੈਕੰਡ ਤੇ ਸੁਰਖਪੁਰ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਸੁਖਵੀਰ ਗੁਰੂਸਰ ਵਾਲਾ, 15 ਕਬੱਡੀਆਂ ਪਾ ਕੇ 14 ਨੰਬਰ ਲਈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਲਵਲੀ ਮਹਿਮਦਵਾਲ, 9 ਟੱਚ ਲੈ ਕੇ ਤਿੰਨ ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਪੱਤੜ ਕਲਾਂ ਜਲੰਧਰ Kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ 75,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਮੋਟਰਸਾਈਕਲ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਭੂਲਨ ਤੇ ਪੱਤੜ ਕਲਾਂ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਪੱਤੜ ਕਲਾਂ ਫਸਟ ਤੇ ਭੂਲਨ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਮਹਿਕ ਪੱਤੜਾਂ ਵਾਲਾ, 16 ਕਬੱਡੀਆਂ ਪਾ ਕੇ 15 ਨੰਬਰ ਲਈਤੇ। ਤੇ ਬੈਸਟ ਜਾਫੀਆਂ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਸੀਤਾ ਪੱਤੜ ਕਲਾਂ ਤੇ ਸਿੰਮਾ ਪੱਤੜ ਕਲਾਂ ਤੇ ਰਾਜੂ ਭਾਊ ਕਾਂਗੇ ਵਾਲਾ, ਤਿੰਨੇ ਜੁਆਇੰਟ ਬੈਸਟ ਜਾਫੀ ਬਣੇ ਹੈਗੇ। ਅੱਗੇ ਗੱਲ ਕਰਦੇ ਹਾਂ ਭੁਲੱਥ ਕਪੂਰਥਲਾ Kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਕੱਲ 45 ਕਿਲੋ ਤੇ 65 ਕਿਲੋ ਦਾ ਫਾਈਨਲ ਮੈਚ ਕਰਵਾਏ ਗਏ ਸਨ। ਤੇ 45 ਕਿਲੋ ਦੇ ਲਈ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ 50,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਇਲੈਕਟ੍ਰਿਕ ਸਕੂਟਰੀਆਂ ਦਿੱਤੀਆਂ ਗਈਆਂ ਸਨ। ਤੇ 45 ਕਿਲੋ ਦਾ ਫਾਈਨਲ ਮੈਚ ਹੋਇਆ ਸੀ ਪੋਜੇਵਾਲਾ ਤੇ ਨੰਗਲ ਅੰਬੀਆਂ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਨੰਗਲ ਅੰਬੀਆਂ ਸੈਕੰਡ ਤੇ ਪੋਜੇਵਾਲਾ ਫਸਟ। ਫਾਈਨਲ ਮੈਚ ਦੇ ਵਿੱਚ ਤਿੰਨ ਰੇਡਾਂ ਤੇ ਇੱਕ ਸਕੂਟਰੀ ਲਾਈ ਗਈ ਸੀ ਤੇ ਸੁੱਖੇ ਜਰਗੜੀ ਵਾਲੇ ਨੇ ਇੱਕ ਜੱਫਾ ਲਾ ਕੇ ਉਹ ਸਕੂਟਰੀ ਦਾ ਜੇਤੂ ਬਣਿਆ। ਤੇ 45 ਕਿਲੋ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ 45 ਕਿਲੋ ਦਾ ਬੈਸਟ ਰੇਡਰ ਬਣੇਗਾ ਸੰਦੀਪ, ਅੱਠ ਕਬੱਡੀਆਂ ਪਾ ਕੇ 7 ਨੰਬਰ ਲਈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਖੜਕ ਸਿੰਘ, ਅੱਠ ਟੱਚ ਲੈ ਕੇ ਚਾਰ ਜੱਫੇ ਲਾਏ। ਤੇ ਫਾਈਨਲ ਮੈਚ ਦੇ ਵਿੱਚ ਹੋਰ ਵੀ ਨਗਦ ਰਾਸ਼ੀਆਂ ਜਿਵੇਂ ਕਿ 50-50 ਹਜ਼ਾਰ ਰੇਡਾਂ ਜੱਫਿਆਂ ਤੇ ਲਾਈ ਗਏ ਸੀ। ਤੇ ਹੁਣ ਗੱਲ ਕਰਦੇ ਆ 65 ਕਿਲੋ ਦੇ ਫਾਈਨਲ ਰਿਜ਼ਲਟ ਦੀ, ਤੇ 65 ਕਿਲੋ ਦੇ ਲਈ ਪਹਿਲਾ ਇਨਾਮ 1,11,000 ਤੇ ਦੂਜਾ ਇਨਾਮ 61,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਮੋਟਰਸਾਈਕਲ ਦਿੱਤੇ ਗਏ ਸਨ। ਤੇ ਫਾਈਨਲ ਮੈਚ ਹੋਇਆ ਸੀ ਬਾਬਾ ਦੀਪ ਸਿੰਘ ਜੀ ਤੇ ਪੋਜੇ ਵਾਲੇ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਪੋਜੇ ਵਾਲਾ ਫਸਟ ਤੇ ਬਾਬਾ ਦੀਪ ਸਿੰਘ ਜੀ ਦੀ ਟੀਮ ਸੈਕੰਡ ਰਹੀ। ਤੇ 65 ਕਿਲੋ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ 65 ਕਿਲੋ ਦਾ ਬੈਸਟ ਰੇਡਰ ਬਣਿਆ ਅਸੀਸ ਧਮਤਾਨ ਸਾਹਿਬ ਵਾਲਾ, 11 ਕਬੱਡੀਆਂ ਪਾ ਕੇ 11 ਨੰਬਰ ਲਈਤੇ।
ਤੇ ਬੇਟੇ ਜਾਫੀ ਦੀ ਗੱਲ ਕਰੀਏ ਤਾਂ ਬੇਟੇ ਜਾਫੀ ਬਣੇਗਾ ਸੋਨੂ ਅਣਦਾਣੇ ਵਾਲਾ, ਤਿੰਨ ਟੱਚ ਲੈ ਕੇ ਦੋ ਜੱਫੇ ਲਾਏ। ਤੇ ਹਾਂਜੀ, ਇਸ ਕੱਲ ਦੇ Kabaddi ਕੱਪਾਂ ਦਾ ਫਾਈਨਲ ਰਿਜ਼ਲਟ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰਨਾ ਤੇ Kabaddi ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ All Rounder 855 ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।